ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਬਰਸਾਤ ਹੋਈ ਆ?
ਅੱਜ ਦੀ ਬਰਸਾਤ ਦੇ ਨਾਲ ਲੋਕਾਂ ਨੂੰ ਤਾਂ ਬਹੁਤ ਰਾਹਤ ਮਿਲੀ ਹੈ, ਪਰ ਹਰ ਸਾਲ ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਵੀ ਨਾਲੇ ਸਾਫ਼ ਕਰਾਓ। ਲੋਕਾਂ ਨੂੰ ਵੀ ਅਪੀਲ ਕਰੀਦੀ ਵੀ ਨਾਲਿਆਂ ਦੇ ਵਿੱਚ ਮੋਮ ਜਾਮੇ ਨਾ ਸਿੱਟੋ, ਪਰ ਲੋਕੀ ਸ਼ਾਇਦ ਇਸ ਗੱਲ ਦਾ ਧਿਆਨ ਨਹੀਂ ਰੱਖਦੇ, ਜਿਹਦੇ ਕਰਕੇ ਅੱਜ ਬਹੁਤ ਸਾਰੀਆਂ ਦੁਕਾਨਾਂ ਦੇ ਵਿੱਚ, ਗਊਸ਼ਾਲਾ ਰੋਡ ਤੇ, ਸਿਨੇਮਾ ਰੋਡ ਤੇ ਦੁਕਾਨਾਂ ਦੇ ਵਿੱਚ ਪਾਣੀ ਆ ਗਿਆ ਤੇ ਦੁਕਾਨਦਾਰਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪ੍ਰਸ਼ਾਸਨ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ, ਪਰ ਮੈਨੂੰ ਲੱਗਦਾ ਵੀ ਬੇਨਤੀਆਂ ਪ੍ਰਸ਼ਾਸਨ ਸਾਡੀਆਂ ਸਵੀਕਾਰ ਨਹੀਂ ਕਰਦਾ। ਅੱਜ ਫਿਰ ਇੱਕ ਰਿਕੁਐਸਟ ਕਰਦੇ ਵੀ ਜਿੰਨੇ ਵੀ ਸ਼ਹਿਰ ਦੇ ਗੰਦੇ ਨਾਲੇ ਹੈਗੇ ਆ, ਉਹਨਾਂ ਦੀ ਚੰਗੀ ਤਰ੍ਹਾਂ ਸਫਾਈ ਕਰਾ ਦਿੱਤੀ ਜਾਵੇ। ਤਾਂ ਅੱਜ ਬਰਸਾਤ ਸਿਰਫ ਅੱਧਾ ਕੁ ਘੰਟਾ ਹੋਈ ਹੈ, ਅਗਰ ਬਰਸਾਤ ਜ਼ਿਆਦਾ ਹੋ ਜਾਂਦੀ ਤੇ ਗਊ- ਗਊਸ਼ਾਲਾ ਰੋਡ ਦੀਆਂ ਦੁਕਾ- ਦੁਕਾਨਾਂ ਤੇ ਚਾਰ ਚਾਰ ਫੁੱਟ ਤੋਂ ਵੱਧ ਪਾਣੀ ਹੋਣਾ ਸੀ।
ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਵੀ ਆਪਣਾ ਕੂੜਾ ਜਿਹੜਾ ਹੈ, ਬੜੀ ਵਾਰੀ ਸਮਝਾਇਆ ਜਾਂਦਾ ਵੀ ਆਪਣਾ ਜਿਹੜਾ ਮੋਮ ਜਾਮੇ ਆ ਨਾਲ- ਨਾਲੇ 'ਚ ਨਾ ਸਿੱਟੋ, ਇਹਨਾਂ ਨੂੰ ਕਿਤੇ ਇਕੱਠੇ ਕਰੋ, ਪਰ ਦੁਕਾਨਦਾਰ ਵੀ ਸਾਡੀ ਗੱਲ ਨੂੰ ਇਸ ਇਗਨੋਰ ਕਰ ਜਾਂਦੇ ਆ। ਅਪੀਲ ਇਹੀ ਹੈ ਵੀ ਆਪਣੇ ਮੋਮ ਜਾਮਿਆਂ ਨੂੰ ਸੰਭਾਲ ਕੇ ਰੱਖਣ ਤਾਂ ਕਿ ਨਾਲੇ ਦੇ ਵਿੱਚ ਆ ਕੇ ਜਿਹੜੇ ਜਾਲੇ ਹੈਗੇ ਆ ਨਾਲਿਆਂ ਦੇ ਅੱਗੇ ਲੱਗੇ ਹੋਏ, ਉਹ ਬੰਦ ਹੋ ਜਾਂਦੇ, ਇਸ ਕਰਕੇ ਪਾਣੀ ਭਰਦਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਬਰਸਾਤ ਹੋਈ ਆ?
ਜੈ ਸ਼੍ਰੀ ਰਾਮ ਜੀ। ਅੱਜ ਮੇਰੇ ਫਗਵਾੜਾ ਵਾਸੀਆਂ ਨੂੰ ਬਹੁਤ ਹੀ ਲੰਬੀ ਉਡੀਕ ਤੋਂ ਬਾਅਦ ਅੱਜ ਮੀਂਹ ਪੈਣ ਤੋਂ ਬਾਅਦ ਬਹੁਤ ਹੀ ਜ਼ਿਆਦਾ ਰਾਹਤ ਮਿਲੀ ਹੈ, ਕਿਉਂਕਿ ਗਰਮੀ ਇੰਨੀ ਪੈ ਚੁੱਕੀ ਸੀ ਕਿ ਸਿਰਫ ਮਨੁੱਖ ਨਹੀਂ, ਪੰਛੀ ਤੱਕ ਵੀ ਮਤਲਬ ਕਿ ਇੰਨੇ ਜ਼ਿਆਦਾ ਗਰਮੀ ਦੇ ਵਿੱਚ ਮਰ ਚੁੱਕੇ ਆ ਕਿ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਪਰ ਮੈਂ ਅੱਜ ਇਹ ਦੇਖ ਰਿਹਾ ਕਿ ਮੀਂਹ ਪੈਣ ਤੋਂ ਬਾਅਦ ਜੋ ਸਰਕਾਰ ਵੱਲੋਂ ਮਤਲਬ ਕਿ ਉਸਾਰੀਆਂ ਕੀਤੀਆਂ ਗਈਆਂ ਚੀਜ਼ਾਂ, ਉਹ ਅੱਜ ਮੋਹਰੇ ਉੱਭਰ ਕੇ ਆ ਗਈਆਂ। ਮਤਲਬ ਕਿ ਜਿਹੜੀ ਜਿਹੜੇ ਵੀ ਰਸਤੇ ਤੁਸੀਂ ਚੱਲ ਜਾਓ, ਮੈਨੂੰ ਲੱਗਦਾ ਕਿ ਸ਼ਾਇਦ ਉੱਥੇ ਖੱਡਾ ਇੰਨਾ ਕੁ ਪੈ ਚੁੱਕੇ ਆ ਕਿ ਕੋਈ ਵੀ ਕਿਸੇ ਵੀ ਰੋਡ ਦਾ ਕੋਈ ਮਤਲਬ ਕਿ ਹਿਸਾਬ ਕਿਤਾਬ ਹੈ ਨਹੀਂ ਗਾ ਇਸ ਵੇਲੇ। ਪਿੱਛੇ ਗਊਸ਼ਾਲਾ ਬਾਜ਼ਾਰ ਚੱਲ ਜਾਓ, ਬੰਗਾ ਰੋਡ ਤੇ ਤੁਸੀਂ ਮਾਰਵਲ ਰਿਸੋਰਟ ਦੇ ਮੋਹਰੇ ਚੱਲ ਜਾਓ, ਚਾਹੇ ਬਾਲਮੀਕੀ ਮੰਦਿਰ ਅ, ਦੇ ਮੋਹਰੇ ਚੱਲ ਜਾਓ, ਹਰਗੋਬਿੰਦ ਨਗਰ ਚੱਲ ਜਾਓ, ਮੈਨੂੰ ਨਹੀਂ ਲੱਗਦਾ ਕਿ ਕਿਤੇ ਵੀ ਹੁਣ ਤੱਕ ਪਾਣੀ, ਸਵੇਰੇ ਮੀਂਹ ਇੱਕ ਡੇਢ ਦੋ ਘੰਟੇ ਪਿਆ ਆ, ਪਰ ਮੈਨੂੰ ਨਹੀਂ ਲੱਗਦਾ ਪਾਣੀ ਹਜੇ ਤੱਕ ਵੀ ਨਿਕਲਿਆ ਉੱਥੋਂ।
ਦੁਕਾਨਦਾਰ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿੱਦਾਂ ਹੁਣ ਮਤਲਬ ਕਿ ਨਾਲਿਆਂ 'ਚ ਲਿਫਾਫੇ ਲਫੂਫੇ ਜਾਂ ਹੋਰ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਦੁਕਾਨਦਾਰਾਂ ਨੂੰ?
ਦੁਕਾਨਦਾਰਾਂ ਨੂੰ ਮੇਰੀ ਇਹੀ ਅਪੀਲ ਆ ਕਿ ਜਿਹੜਾ ਵੀ ਆਪਣਾ ਕਸਟਮਰ ਜਾਂ ਤੁਹਾਡਾ ਕੋਈ ਗਾਹਕ ਤੁਹਾਡੇ ਕੋਲ ਕੋਈ ਚੀਜ਼ ਲੈਣ ਆਉਂਦਾ ਆ, ਉਹਨੂੰ ਅਵੇਅਰ ਕਰੋ ਕਿ ਤੁਸੀਂ ਆਪਣਾ ਘਰੋਂ ਕੋਈ ਝੋਲਾ ਲੈ ਕੇ ਆਓ ਜਾਂ ਘਰੋਂ ਕੋਈ ਸਮਾਨ ਲੈ ਕੇ ਆਓ, ਔਰ ਜਿੰਨਾ ਵੀ ਪੋਲੋਥੀਨ ਨਾਲੀਆਂ 'ਚ ਜਾ ਕੇ ਉਹ ਫਸਦਾ ਆ, ਉਹਦੇ ਕਰਕੇ ਜਿਹੜਾ ਬਰਸਾਤ ਦਾ ਪਾਣੀ ਨਹੀਂ ਨਿਕਲ ਪਾਉਂਦਾ। ਤੇ ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਗ- ਅ, ਬੇਨਤੀ ਕਰਦਾ ਕਿ ਗਰੀਨ ਗਰੀਨਰੀ ਰੱਖੋ ਤੇ ਆਪਣੇ ਆਲੇ ਦੁਆਲੇ ਪੇੜ ਪੌਦੇ ਲਾਓ ਕਿ ਜਿਹਦੇ ਨਾਲ ਸਾਨੂੰ ਹਿਮਾਚਲ ਵੱਲ ਨਾ ਜਾਣਾ ਪਵੇ।
ਹਾਂਜੀ, ਮੈਂ ਬਲਬੀਰ ਸਿੰਘ ਜੀ, ਸਿਨੇਮਾ ਰੋਡ ਤੋਂ ਬੋਲ ਰਿਹਾ ਜੀ। ਰਾਤੀ ਅੱਧਾ ਘੰਟਾ ਮੀਂਹ ਪਿਆ ਸਾਰਾ। ਅੱਧੇ ਘੰਟੇ ਮੀਂਹ ਦੇ ਨਾਲ ਬਾਜ਼ਾਰ ਦੇ ਵਿੱਚ ਪਾਣੀ ਪਾਣੀ ਹੋ ਗਿਆ। ਜਿਹੜੀਆਂ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਚਲਾ ਗਿਆ ਅਤੇ ਇਹਦੇ ਸਾਡੇ ਬ- ਬਾਜ਼ਾਰ ਦੇ ਪ੍ਰਧਾਨ ਨੇ ਕਈ ਵਾਰੀ ਕਮੇਟੀ ਨੂੰ ਕਿਹਾ ਵੀ ਹੈ, ਕੋਈ ਸੀਵਰਾਂ ਦੀ, ਨਾਲੀਆਂ ਦੀ ਕੋਈ ਸਫਾਈ ਨਹੀਂ ਹੋ ਰਹੀ। ਇਹਦੇ ਕਰਕੇ ਬਹੁਤ ਨੁਕਸਾਨ ਆ। ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਸਫਾਈ ਹੁਣ ਮੂਹਰੇ ਬਰਸਾਤਾਂ ਗੀਆਂ, ਸਫਾਈ ਕਰਾਈ ਜਾਵੇ, ਸੀਵਰੇਜ ਸਾਫ਼ ਕਰਾਏ ਜਾਣ।
ਅਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਦੁਕਾਨਦਾਰਾਂ ਨੂੰ, ਜਿਹੜੇ ਜਿੱਦਾਂ ਹੁਣ ਨਾਲਿਆਂ ਦੇ ਵਿੱਚ ਲਿਫਾਫੇ ਵਗੈਰਾ ਸੁੱਟ ਦਿੰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ, ਉਹਨਾਂ ਨੂੰ ਉਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਆਪਣੇ ਜਿਹੜਾ ਕੂੜਾ ਕਰਕਟ ਆ, ਉਹਨੂੰ ਇੱਕ ਲਿਫਾਫਾ ਹੀ ਪਾ ਕੇ ਰੱਖੋ। ਉਹ ਜਿਹੜੇ ਆਉਂਦੇ ਆ ਸਫਾਈ ਕਰਮਚਾਰੀ, ਉਹ ਚੱਕ ਕੇ ਲਿਜਾਇਆ ਕਰਨਗੇ।
ਸ਼ੁਭ ਨਾਮ ਕੀ ਜੀ ਆਪਣਾ?
ਬਲਵੀਰ ਸਿੰਘ ਜੀ।
ਕਿਸ ਰੋਡ ਦੇ ਉੱਪਰ ਦੁਕਾਨ ਆਪਣੀ?
ਸਿਨੇਮਾ ਰੋਡ 'ਤੇ ਹੈ ਜੀ ਦੁਕਾਨ ਆਪਣੀ, ਜੁੱਤੀਆਂ ਦੀ ਦੁਕਾਨ ਆ ਜੀ।